ਅਸਲਾਮੁਅਲੈਕੁਮ ਮੈਂ ਮੀਤਨੀ ਹਾਂ ਇਸ ਟਿਕਟੌਕ ਹੈਰੀਏ ਦਿਨਾਲ ਤੇ ਚੜਦੀ ਕਲਾ ਚੋਗੇ ਅੱਜ ਦੀ ਕਥਾ ਦੇਵਸਨ ਸਿੰਘ ਮਸਕੀਨ ਜੀ ਐਸੇ ਦੋ ਮੰਤਰਾਂ ਦੇ ਬਾਰੇ ਦੱਸਦੇ ਪਏ ਆ ਜੇ ਇਹਨਾਂ ਦਾ ਜਾਪ ਕਰਨ ਦੇ ਨਾਲ ਇਨਸਾਨ ਦੀ ਸਾਰੀ ਜ਼ਿੰਦਗੀ ਦੇ ਗੁਨਾਹ ਖਤਮ ਹੋਈਏਗੇ ਬਹੁਤ ਹੀ ਸ਼ਾਨਦਾਰ ਕਥਾ ਹੈ ਤੇ ਖੈਰ ਹੈ ਕਥਾ ਕੀ ਰੁਕਣ ਤੋਂ ਪਹਿਲ ਸਾਰੇ ਵੀਰ ਭਾਵਾਂ ਗੀ ਬਿੰਤੀ ਹੈ ਕਿ ਸਾਰੇ ਚੈਨਲ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਆਪਾਂ ਚੱਲਦੇ ਆਂ ਅੱਧੀ ਕਥਾ ਗੋ ਤੇ ਜਿਸ ਦੇ ਜਾਪ ਦੇ ਇਤਨੇ ਮਹਾਨਤਾ ਕਿ ਇੱਕ ਗੁਣ ਹਿਰਦੇ ਚ ਵਸਦੇ ਆਂ ਜਨਮ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਂਦੇ ਨੇ ਔਖਦ ਮੂਲ ਮੰਤਰ ਮਨ ਏਕੇ ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਔਸ਼ਧੀ ਮੰਨਿਆ ਦਵਾਈ ਹੈ ਇਹ ਇੱਕ ਔਸ਼ਧੀ ਹੈ ਇਹ ਇੱਕ ਦਵਾਈ ਹੈ ਔਖਦ ਮੂਲ ਮੰਤਰ ਮਨ ਏਕੇ ਜੇਕਰ ਦ੍ਰਿੜ ਚਿਤ ਕੇ ਜੇਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰਹੇ ਭਟਕਣਾ ਬਹੁਤ ਲੰਬੀ ਹੈ ਸੰਸਕਾਰ ਪਤਿਤ ਬਹੁਤ ਪੁਰਾਣੇ ਨੇ ਸਭ ਕੰਨ ਮੂਲ ਮੰਤਰ ਉਸ ਦਾ ਇਲਾਜ ਹੈ ਮੂਲ ਮੰਤਰ ਉਸ ਦੀ ਔਸ਼ਧੀ ਹੈ ਆਦਿ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹਨੇ ਆ ਗੁਰਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰਮੰਤਰ ਦਾ ਜਾਪ ਹੈ ਹਾਲਾਂਕਿ ਰਹਿਤ ਨਾਮਾ ਜਿਹੜਾ ਗੁਰਵੰਦ ਸਾਹਿਬ ਜੀ ਮਹਾਰਾਜ ਦੇ ਚ ਦਰਜ ਹੈ ਉਹ ਵੀ ਇਹ ਹੈ ਏ ਗੁਰ ਸਤਗੁਰ ਕਾ ਜੋ ਸਿਖ ਆਖਾਇ ਸੋ ਭਲ ਕੇ ਉਠ ਹਰ ਨਾਮ ध्यावे ਉਹ ਉੱਠਦੇ ਆਏ ਪਹਿਲੇ ਨਾਮ ਸਿਮਰਨ ਕਰੇ ਨਿਤਨੇਮ ਸਹਿਬਾਨੇ ਇਸੇ ਹੀ ਰਹਿਤ ਨਾਮ ਜੀ ਇਸ਼ਾਰਾ ਕਰ ਦਿੱਤਾ ਫਿਰ ਚੜ੍ਹੇ ਦਿਵਸ ਗੁਰਬਾਣੀ ਦਾ ਬੈਂਦਿਆਂ ਉੱਠਦੇ ਆ ਹਰ ਨਾਮ ध्यावे ਬਾਣੀ ਦਾ ਪਾਠ ਨਿਤਨੇਮ ਬਾਅਦ ਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹਾਂ ਅਭਿਆਸੀ ਕੁਰਸ ਹੋਏ ਜੈਸੀ ਕਿ ਬਾਬਾ ਤਰਸਨ ਮਸਤੋ ਆਣੇ ਵਾਲੇ ਯਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਯਾ ਅਕਾਲੀ ਕੌਰ ਸਿੰਘ ਯਾ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਯਾ ਹਰਖਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ ਇਹ ਪਿੱਛੇ ਕੁਛ 35 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲ ਨਹੀਂ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ। ਪੁਰਾਣੇ ਜ਼ਮਾਨੇ ਤੋਂ ਬ੍ਰਾਹਮਣ ਦਾ ਨਾਂ ਸੀ ਦ્વਿੱਜ ਦੂਜਾ ਜਨਮ। ਇਹਦਾ ਦੂਜਾ ਜਨਮ ਹੋ ਗਿਆ। ਕਿਸ ਦਾ ਜੋ ਬ੍ਰਾਹਮਣ ਹੈ ਜਿੱਦਾਂ ਮਨ ਬ੍ਰਹਮ ਵਰਗਾ ਬਣ ਗਿਆ ਹੈ। ਬ੍ਰਾਹਮਣ। ਜੋ ਬ੍ਰਹਮ ਵਰਗਾ ਬਣ ਗਿਆ ਹੈ ਜਿੱਦਾਂ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਬ ਮੌਜੂਦ ਹੈ ਬ੍ਰह्मबिੰਦੇ ਸੇ ਬ੍ਰਾਹਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਇਹ ਕਵੀਰ ਕਹਿੰਨੇ ਕਹੋ ਕਵੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ ਜਿਹਦੇ ਕੋਲ ਬ੍ਰह्म ਦੀ ਵਿਚਾਰ ਹੈ ਤੇ ਤੁਸੀਂ ਸਿੱਖ ਕਹਿੰਨੋ ਆਖੋਗੇ ਉਹ ਬਹੁ ਰਹੀ ਗੱਲ ਸਿੱਖੀ ਸਿੱਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੇ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਂਦਿਆਂ ਕੀ ਆਉਂਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜ ਜਿਹਦਾ ਦੂਜਾ ਜਨਮ ਹੋ ਗਿਆ ਇਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲੀ ਨੇ ਕਹਿ ਦੰਦਾ ਫਿਰ ਤੇ ਵਿਚਾਰ ਕੁਝ ਵੀ ਨਾ ਹੋਏ ਜੇ ਵਿਚਾਰ ਵੀ ਆਗੇ ਤੇ ਅਸੀਂ ਇਹੀ ਕੁਝ ਬਣੇ ਰਹੇ ਨਹੀਂ ਫਿਰ ਅਸੀਂ ਇਹ ਕੁਝ ਨਹੀਂ ਹਾਂ ਫਿਰ ਸਾਇਬ ਕਹਿੰਨੇ ਵਿਚਾਰ ਦੇ ਆਉਂਦੇ ਆ ਜਨਮ ਗੁਰੂ ਗਤੇ ਘਰ ਦੇ ਵਿੱਚ ਆਉਂਦਾ ਹੈ ਸਤਗੁਰੂ ਕੇ ਜਨਮੇ ਗਵਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ ਹੁਣ ਤੇਸੀ ਮਾਂ ਬਾਪ ਦੇ ਘਰ ਜਨਮ ਲਿਆ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇ ਮੂਲ ਮੰਤਰ ਦਾ ਜਾਪ ਵਸੇਗਾ ਗੁਰ ਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਉਹ ਕਥਨ ਕਹਿਣ ਤੋਂ ਪਰੇ ਮਾਂ ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ ਇਹ ਚਲਦਾ ਰਹੇਗਾ ਕਿ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆ ਦੇਸ ਲਮੇ ਮੈਂ ਹੰਸ ਸਿੰਘ ਜੋ ਕਹਿੰਨ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿੰਨੇ ਆ ਗੁਰਨਾਣਕ ਦੇਵ ਜੀ ਸਾਡੇ ਪਿਤਾ ਨੇ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਪਿਤਾ ਨੇ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਏ ਬਿੰਦੀ ਸੰਤਾਨ ਨਾਦੀ ਸੰਤਾਨ ਮਾਪੇ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੂੰ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਇਆ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਇਆ ਫਿਰ ਸਿੱਖਾ ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਮੈਂ ਫਿਰ ਅਰਜ਼ ਕਰਦਾ ਨਹੀਂ ਤੇ ਕੋਈ ਸਿੱਖ ਨਹੀਂ ਹੈ ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰ ਰਿਹਾ ਬ੍ਰਹਮ ਦਾ ਰੂਪ ਹੋ ਗਿਆ ਅਸੀਂ ਜਦ ਇਸ ਢੰਗ ਨਾਲ ਪੰਡਦੇ ਆ ਨਾ ਬ੍ਰਾਹਮਣ ਨੂੰ ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ ਤੇ ਖਿਮਾ ਕਰਨੀ ਤਥਾ ਕਥਿਤ ਸਿੱਖ ਜੋ ਸਿੱਖ ਨਹੀਂ ਜਿਸ ਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ ਹੈ ਸ਼ਰਾਬੀ ਮਹਾ ਉਹ ਹੋਇਆ ਪਿਆ ਥਾਥਾਂ ਦੀ ਗੁੰਡਾਗਰਦੀ ਦੇ ਚਿਸਤਾ ਹੱਥ ਹੈ ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ ਤੇ ਫਿਰ ਇਹ ਕੀ ਹੈ ਜਿਸ ਦਾ ਕੋਈ ਗੁਰੂ ਦੇ ਘਰ ਜਨਮ ਹੋਇਆ ਕੋਈ ਜਨਮ ਨਹੀਂ ਹੋਇਆ ਐਸਾ ਦਿਖਾਈ ਨਹੀਂ ਦਿੰਦਾ ਪਿਆ ਉਹ ਬ੍ਰਾਹਮਣ ਬਹੁਤ ਭੈੜਾ ਸੀ ਜਿਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸੇਖਾ ਕਿ ਮੈਂ ਕਰਨੀ ਸਿੱਖ ਵੀ ਭੈੜਾ ਹੀ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਕਦਾ ਸਤਗੁਰ ਕੇ ਜਨਮੇ ਗਵਨ ਮਿਟਾਇਆ ਸਤਗੁਰ ਦੇ ਘਰ ਜਿਸ ਦਾ ਜਨਮ ਹੋਇਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ ਨਾਦ ਤੋਂ ਜਿਸ ਦਾ ਜਨਮ ਹੋਇਆ ਹੈ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ ਉਹਨੂੰ ਕਹਿੰਦੇ ਨੇ ਸਿੱਖ ਤੋਂ ਮੂਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਏ ਦਿੱਤਾ ਹੈ ਜਾਪ ਕੋਈ ਨਹੀਂ ਸਿੱਖ ਜਗਤ ਵਿੱਚ ਟਾਂਵਾ ਟਾਂਵਾ ਰਹਿ ਗਿਆ ਤੇ ਟਾਂਵੀ ਟਾਂਵੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਵਿੱਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਤੇ ਮਾਲੀ ਦੀ ਸਿਆਣਪ ਨਹੀਂ ਮੰਨੀ ਪੈਗੀ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਖੁੱਲਿਆ ਆਉਣਾ ਲੱਗਦਾ ਹੈ ਜੀ 999 ਤੇ ਕੁਮਲਾ ਗਿਆ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾਮ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਲਾਏ ਨੇ ਬੜੀ ਮਿਹਨਤ ਨਾਲ ਲਾਏ ਨੇ ਖੂਨ ਸਿੰਜ ਕੇ ਲਾਏ ਸਨ ਔਰ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ ਨੇ ਤੇ ਇਹ ਬਗੀਚਾ ਜਿਨ੍ਹਾਂ ਮਾਲੀਆਂ ਦੇ ਹਵਾਲੇ ਕੀਤਾ ਵੇ ਹੁਣ ਤੁਸੀਂ ਦੇਖ ਰਹੇ ਹੋ ਤੇ ਕਰਨੀ ਤੇ ਮੈਂ ਅੰਦਾਜ਼ਾ ਲਾਉਣਾ ਹੁੰਦਾ ਹਜ਼ਾਰ ਬੂਟਿਆਂ ਦੇ ਚੋਂ 999 ਕੁ ਮਿਲਾ ਗਏ ਨੇ ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪਰਫੁੱਲਤ ਹੈ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ ਇਹ ਵੀ ਸ਼ਾਇਦ ਅਜੋਕੇ ਸੰਤ ਪ੍ਰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚਿਆ ਤਾਂ ਹੀ ਕੁਝ ਹਰਾ ਭਰਾ ਹੈ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਣ ਜਾਲੇ ਕੋਈ ਹਰਿਓ ਬੂਟ ਰਹਿ ਹੋਰੀ ਜਿਸ ਕਰੋਧ ਤ੍ਰishna ਤੇ ਵੈਰ ਵਿਰੋਧ ਦੀ ਅਗਨ ਹੈ ਸਾਰੇ ਬੂਟੇ ਸਾੜ ਕੇ ਸਵਾਹ ਕਰ ਦਿੱਤੇ ਨੇ ਕੋਈ ਇੱਕ ਅਧ ਹਰਾ ਭਰਾ ਇਕੱਟ। ਤੂੰ ਹਜ਼ਾਰਾਂ ਦੇ ਇਕੱਠ ਵਿੱਚ ਕੋਈ ਇੱਕ ਅਧ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹਵਨ ਇਹ ਕੋਈ ਗਿਣਤੀ ਨਹੀਂ ਹੈ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪੈਗਾ ਜੋ 999 ਬੂਟੇ ਕੁਮਲਾ ਗਏ। ਮੁਰਝਾ ਗਏ ਨੇ। ਸੁੱਕ ਗਏ ਨੇ ਸੜ ਗਏ ਨੇ ਨਾ ਪੱਤੇ ਨਾ ਫੁੱਲ ਨਾ ਫਲ ਜੜਾਂ ਤੱਕ ਸੁੱਕ ਗਈਆਂ ਖੈਰ ਮੂਲ ਮੰਤਰ ਦੀ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੀ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘਟ ਤੋਂ ਘਟ 15-20 ਮਿੰਟ ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰ ਤੁਸੀਂ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਹੁੰਦਾ ਮਨ ਲੀਨ ਹੀ ਨਹੀਂ ਆਉਂਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਤੇ ਜਿਸ ਨੇ ਆਪਣੇ ਮਨ ਨੂੰ ਗੁਰ ਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਹੈ ਇੱਕ ਇੱਕ ਪੰਕਤੀ ਦੇ ਚ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨਹੀਂ ਰੜਕੇਗਾ ਉਹਨੇ ਫਿਰ ਦਹੀਂ ਰੜਕਣੀ ਹੈ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮ ਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਜੇ ਸ਼ਬਦ ਇੱਕ ਪਾਸੇ ਸੁੱਕਦੇ ਇੱਕ ਪਾਸੇ ਪਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੇ ਹਿਰਦੇ ਦੀ ਬੰਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਸ ਦਾ ਸਵਾਦ ਹੀ ਕੁਛ ਹੋਰ ਹੈ ਪਤ੍ਰ ਰਾਸੀ ਕੋ ਛੋੜ ਹੈ ਉਹ ਅਨੰਦੀ ਕੋ ਛੋੜ ਹੈ ਅਸਲਸਤ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਅਤਰ ਦੇ ਵਿਚਾਰ ਨੂੰ ਅਤਰਾਲ ਹੁੰਦੀ ਹੈ ਜਿਨ੍ਹਾਂ ਸਾਧਨਾ ਨਾਲ ਹੁੰਦੀ ਹੈ ਉਹਨਾਂ ਹੀ ਸਾਧਨਾ ਨੂੰ ਅਗਰ ਅੰਦਰ ਜਾਣ ਵਾਸਤੇ ਵਰਤੀਏ ਤਾਂ ਕੈਮਨੇ ਭਿੰਦੀ ਕਲਾਕਾਰ ਬਣ ਜਾਂਦੇ ਨੇ ਚੜਦੀ ਕਲਾ ਧੰਦੀ ਕਲਾ ਇਕਾਗਰਤਾ ਦਰਸ਼ਣੀ ਜਿਨ੍ਹਾਂ ਜਿਨ੍ਹਾਂ ਸਾਧਨਾ ਦਾ ਉਪਯੋਗ ਕਰਕੇ ਅਸੀਂ ਸੰਸਾਰ ਵਿੱਚ ਤ੍ਰਿਪਤੀ ਕਰਦੇ ਹਨ ਇਹ ਹੀ ਸਾਧਨ ਪ੍ਰਮਾਤਮਾ ਦੇ ਮਾਰਗ ਵਿੱਚ ਧੰਦੀ ਕਲਾ ਦਾ ਕਾਰਨ ਬਣ ਜਾਂਦੇ ਹਨ ਸੰਸਾਰਿਕ ਤ੍ਰਿਪਤੀ ਅਧਰਮ ਨਾਲ ਵੀ ਹੋ ਸਕਦੀ ਹੈ ਜੇਤ ਨਾਲ ਵੀ ਹੋ ਸਕਦੀ ਹੈ ਠਗੀਆਂ ਨਾਲ ਵੀ ਹੋ ਸਕਦੀ ਹੈ ਕਠੋਰ ਕੰਮ አለበት ਹੋ ਸਕਦੀ ਹੈ ਲੇਕਿਨ ਧਰਮ ਦੇ ਮਾਰਗ ਤੇ ਉਹਨਾਂ ਤੇ ਇੰਨਾ ਵਸੇਦਿਆਂ ਨਾਲ ਨਹੀਂ ਹੋਵੇਗਾ ਇਹਨਾਂ ਸਾਧਨਾਂ ਦੇ ਨਾਲ ਨਹੀਂ ਹੋਵੇਗੀ ਇਸ ਵਾਸਤੇ ਸੱਚ ਤੱਕ ਪਹੁੰਚਣ ਵਾਸਤੇ ਸਭ ਤੋਂ ਪਹਿਲੇ ਬਾਬੇ ਨੇ ਧਰਮ ਕਰ ਦਿੱਤਾ ਧਰਮ ਲਾਜ਼ਮੀ ਹੈ ਧਰਮ ਹੀ ਇੱਕ ਸਾਧਨ ਹੈ ਸੱਚ ਤੱਕ ਪਹੁੰਚਣ ਦਾ ਲੇਕਿਨ ਸੰਸਾਰ ਵਿੱਚ ਸਫਲਤਾ ਬੰਦਾ ਅਧਰਮ ਨਾਲ ਵੀ ਪ੍ਰਾਪਤ ਕਰ ਸਕਦਾ ਅਧਰਮੀ ਮਨੁੱਖ ਵੀ ਸੰਸਾਰ ਵਿੱਚ ਗਤੀਮਾਨ ਹੋ ਜਾਂਦੇ ਨੇ ਔਰ ਸੰਸਾਰ ਵਿੱਚ ਸਿਖਰਤਾ ਨੂੰ ਛੋੜ ਲੈਂਦੇ ਨੇ ਲੇਕਿਨ ਜਿੰਨਾ ਜਿੰਨਾ ਵਸੂਲਿਆਂ ਨਾਲ ਕਈ ਲਫਾ ਸੰਸਾਰ ਵਿੱਚ ਤਰੱਕੀ ਮਿਲਦੀ ਹੈ ਪਰਮਾਰਥ ਦੇ ਰਸਤੇ ਵਿੱਚ ਉਹ ਭੰਡੀ ਕਲਾ ਦਾ ਕਾਰਨ ਬਣ ਜਾਂਦੇ ਨੇ ਸੰਸਾਰ ਵਿੱਚ ਝੂਠ ਫਰੇਬ ਕਠੋਰਤਾ ਤਰੱਕੀ ਦਾ ਬਾਇਸ ਬਣ ਸਕਦੇ ਨੇ पर धर्म के मार्ग तो ने सच तक पहुंचने वास्ते इबादत तो धर्म की बात में लंबे चौड़े व्याख्याना करा क्योंकि कई जणा तो आप सर्वन कर रहे हो जीवन में कोई विशेष तरतीब नहीं है और जाप जारी रहना जाप है पर विधि विधान में एक गल नहीं बनेगी भोजन की पूर्ति मेरे मुंह से ना फल्ले ना करा ਬੁਖਰੀ ਮਿਟੇਗੀ ਸਵਾਦ ਆ ਜਾਏਗਾ ਬੁਖਰੀ ਮਿਟੇਗੀ ਪਾਣੀ ਦਾ ਬੁੱਟ ਸਿਰਫ ਮੇਰੇ ਨਹੀਂ ਚਲ ਰਿਹਾ ਹੈ ਮੈਂ ਥੱਲੇ ਨਾ ਕਰਾਂ ਇਹਦੇ ਨਾਲ ਪਿਆਸ ਨਹੀਂ ਬੁਝਣੀ ਕੋਟਾਂ ਦੀ ਹਿਸਤੀ ਦੂਰ ਹੋ ਜਾਏਗੀ ਸਤਿਗੁਰ ਦੀ ਬਾਣੀ ਸਿਰਫ ਰਸਨਾ ਤੇ ਹੈ ਕੁਝ ਵੀ ਨਹੀਂ ਸਾਰੀ ਜ਼ਿੰਦਗੀ ਕੋਈ ਪਰਦਾ ਹੈ ਔਰ ਕਈ ਪਰਦੇ ਰਹਿਣਨ ਕੋਈ ਤਬਦੀਲੀ ਨਹੀਂ ਜੇ ਨੂੰ ਮੂੰਹ ਭੋਲੰ ਦੀ ਬੁਰਕੀ ਸਿਰਫ ਮੇਰੇ ਮੂੰਹ ਚ ਹੋਵੇ ਮੈਂ ਮੂੰਹ ਹੀ ਰੱਖ ਲਵਾਂ ਕੰਠ ਤੋਂ ਥੱਲੇ ਨਾ ਕਰਾਂ ਖੂਨ ਨਹੀਂ ਬਣੇਗਾ ਪੇਟ ਨਹੀਂ ਬਰੇ ਦੁੱਖ ਨਹੀਂ ਮਿਟਣੀ ਸਤਿਗੁਰ ਦੇ ਸ਼ਬਦ ਸਿਰਫ ਰਸਨਾ ਤੇ ਨੇ ਕੁਝ ਵੀ ਨਹੀਂ ਹੋਏਗਾ ਵਾਹ ਚਾਰ ਚਾਰ ਬੇਟੀਆਂ ਵੀ ਕਈ ਦਿੰਦੇ ਨੇ ਅਖੰਡ ਪਾਠ ਹੀ ਔਰ ਕਈ ਵਿਚਾਰੇ ਜਿਵੇਂ ਹੀ ਭਰਾ ਥੋੜੀ ਜੀਆਂ ਅਰਥ ਲੋਗ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ ਸਾਰਾ ਸਾਰਾ ਦਿਨ ਹੀ ਪਰਦੇ ਰਹਿੰਦੇ ਸਤਿਗੁਰ ਦੀ ਬਾਣੀ ਅਗਰ ਸਿਰਫ ਰਸਮਾਂ ਤੇ ਕੋਈ ਤਬਦੀਲੀ ਨਹੀਂ ਆਵੇ ਇਥੇ ਜਨ ਕੋ ਨਦਰ ਕਰਮ ਹੋਵੇ ਜਰਦੇ ਤਨਾ ਸੁਣਾਣੀ ਭੋਗੰ ਦੀ ਮੁਰਗੀ ਕੰਠ ਤੋਂ ਥੱਲੇ ਜਾਵੇ ਸੇਠ ਭਰੇਗਾ ਭੁੱਖ ਮਿਟੇਗੀ ਸਤਿਗੁਰ ਦੀ ਬਾਣੀ ਹਿਰਦੇ ਤੱਕ ਪਹੁੰਚੇ ਤਾਂ ਕੋ ਰਸਮ ਨਹੀਂ ਤਾਂ ਹੀ ਕੋ ਅਨੰਦ ਬਣੇਗਾ ਵਰਨਾ ਨਹੀਂ ਕੋਸਾ ਦਿਖਾਈ ਰਿਹਾਦਾ ਕਈਆਂ ਨੇ ਜ਼ਬਾਨ ਨੂੰ ਤੱਕੀ ਰੋਕ ਕੇ ਰੱਖੀ ਹੋਈ ਹੈ ਅੱਗੇ ਨਹੀਂ ਜਾਣ ਦੇ। ਇਸ ਵਾਸਤੇ ਮਨੁੱਖ ਦੇ ਅੰਤਿਸ਼ਕਰਣ ਨੂੰ ਫੋਲ ਕੇ ਵੇਖੀ ਤੇ ਸ਼ਬਦ ਕੋਈ ਨਹੀਂ। ਗੁਰਬਾਣੀ ਨਹੀਂ ਹੈ ਅੰਦਰ ਗਏ ਨਹੀਂ। ਜਿੰਨ ਕੋ ਨਦਰ ਕਰਮ ਹੋਵੇ ਤੇ ਦੇ ਕਨਾਸ ਨਾ। ਜਾ ਕਰਮ ਲਗਾ। ਤੇ ਸਹਜੇ ਸਹਜੇ ਜਾ ਅਗਰ ਅੰਦਰ ਜਾ ਰਿਹਾ ਹੈ ਤੇ ਤਬਦੀਂਆਂ ਆਣਗੀਆਂ। ਤੇ ਮਨੁੱਖ ਪਹੁੰਚੇਗਾ ਕਰਮਖੰਡ ਤੇ ਜਿਸ ਦੇਾਰੇ ਸਾਥ ਸੋ ਬਣੇ ਤੇ ਲਈ ਹੀ ਤਾ ਨਸੀਬ ਹੋ ਜਾਂਦੀ ਹੈ ਕਰਮਖੰਡ ਕੀ ਬਾਣੀ ਜੋ ਇਹ ਮੰਤਰ ਬੜੇ ਜ਼ੋਰ ਵਾਲੀ ਹੈ ਬਾਣੀ ਤੇ ਜ਼ੋਰ ਆ ਜਾਂਦਾ ਸੜੇ ਦੇਸ਼ ਦੇ ઋષਿ ਮੁਨੀਆ ਨੇ ਕੁਝ ਸ੍ਰੀਤੇ ਦੇ ਚੱਕਰ ਚੇਨ ਬਸੋ ਨੇ ਤੇ ਇਹ ਬੰਦਾ ਕਰਮਖੰਡ ਤੱਕ ਪਹੁੰਚ ਗਿਆ ਸਭ ਬੰਦੇ ਬੰਦੇ ਥੀ ਅਨੇਕਾਂ ਇਸ ਤਰ੍ਹਾਂ ਦੇ ਬਾਹ ਕੰਨ ਕੁਝ ਮੇਰੇ ਸਾਹਮਣੇ ਰੱਖੇ ਨੇ ਔਰ ਰੱਖਣੇ ਨੇ ਗੁਜੜਾ ਲੱਧਨ ਲਾਲ ਮੱਥੇ ਹੀ ਪ੍ਰਗਟ ਕੀਆ ਸਦਕਾ ਨੂੰ ਇੱਕ ਗੁੱਜਾ ਰਤਨ ਸਾਨੂੰ ਲੱਭ ਪੜਿਆ ਔਰ ਉਹ ਪ੍ਰਗਟ ਹੋ ਗਿਆ ਗੁਜੜਾ ਲੱਧਨ ਲਾਲ ਏ ਠੇਠ ਲੈਂਦੀ ਪੰਜਾਬੀ ਗਏ ਭਾਗੋ ਕੋ ਮੀਨਾ ਵਾਲੀ ਜਨਮ ਲੈਣੇ ਵੀ ਜਿਹੜੀ ਬੋਲੀ ਇਸ ਨੂੰ ਲੈਂਦੀ ਪੰਜਾਬੀ ਕਹਿੰਦੇ ਨੇ ਤੇ ਲੈਂਦੀ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਗੁਰਦਮਾਨ ਸਾਹਿਬ ਜੀ ਮਹਾਰਾਜ ਦੇ ਹਨ। ਗੁਧਣਾ ਲਗਨ ਲਾਲ ਮੱਥੇ ਹੀ ਪਰਵਤ ਕੀ। ਇੱਕ ਰਤਨ ਇੱਕ ਲਾਲ ਲੱਗ ਔਰ ਮਸਤਰ ਤੇ ਪ੍ਰਗਟ ਹੋਇਆ। ਮੱਥੇ ਤੇ ਕੋਈ ਚਲਕ ਪਈ। ਇਸ ਮਸਤਰ ਦੇ ਆਲੇ ਦਾਲੇ ਆਭਾ ਮੰਡਲ ਬਣ ਜਾਂਦਾ ਜਿਹਨੂੰ ਪ੍ਰਭਾ ਮੰਡਲ ਵੀ ਕਹਿੰਦੇ ਨੇ। ਜਿੰਨਾ ਕੋਈ ਤੁਸੀਂ ਮਹਾਂਪੁਰਸ਼ਾਂ ਦੀ ਤਸਵੀਰਾਂ ਦੇਖੀਆਂ ਹੋਣਗੀਆਂ ਤਾਂ ਮਸਤਕ ਦੇ ਕੋਲ ਇੱਕ ਰੋਸ਼ਨੀ ਦਿਖਾਂਦ ਹੈ ਜਿਹਨੂੰ ਸੰਸਕ੍ਰਿਤ ਵਿੱਚ ਕੰਨ ਚਾਹਲਾ ਮੰਨ ਲਿਆ ਹੈ ਆਵਾ ਮੰਡਲ ਜਿਸ ਤਰ੍ਹਾਂ ਦਸੰਦਵਾਰ ਖੁੱਲ ਜਾਂਦਾ ਹੈ ਔਰ ਮਨ ਕਰਮ ਖਣ ਵਿੱਚ ਪਹੁੰਚ ਜਾਂਦਾ ਹੈ ਉਸ ਦੇ ਮਸਤਕ ਵਿੱਚੋਂ ਤੇ ਪ੍ਰਭਾ ਮੰਡਲ ਪ੍ਰਗਟ ਹੁੰਦਾ ਜਿਸ ਦਾ ਜ਼ਿਕਰ ਸਾਇਰ ਕਰਦੇ ਕਹਿੰਦੇ ਕਿ ਗੁਜੜਾ ਲਖਮ ਲਾਲ ਮੱਥੇ ਹੀ ਪ੍ਰਗਟ ਹੋਏ ਮਸਤਕ ਤੋਂ ਹੀ ਇਹ ਲਿਆ ਨਿਕਲਦੇ ਨੇ ਮਸਤਕ ਦੇ ਚੋਂ ਹੀ ਇਹ نور ਨਿਕਲਦਾ ਹੈ ਬਿਰਗੂ ਨੇ ਇਸ ਦੀ ਪਹਿਚਾਨ ਕੁਝ ਹੋਰ ਕਰਾਈਏ ਬਿਰਗੂ ਕਹਿੰਦਾ ਕਿ ਜਿਹੜਾ ਕਰਮ ਖੰਡ ਤੱਕ ਪਹੁੰਚ ਜਾਂਦਾ ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਵਿੱਚ ਕਦਮ ਬਣਦਾ ਬਦਮ ਕਹਿੰਦੇ ਨੇ ਕਮਲ ਦੇ ਖਲਮ ਦੇ ਉਸ ਮਹਾਪੁਰਸ਼ ਦੇ ਹੱਥ ਦੇ ਵਿੱਚ ਜਾਂ ਪੈਰਾਂ ਵਿੱਚ ਕਦਮ ਜ਼ਰੂਰ ਬਣੇਗਾ ਹੋਰ ਬਹੁਤ ਸਾਰੇ ਰਿਸ਼ੀ ਮਨੀਆਦਿਆਂ ਲਿਖਤ ਪੁਸਤਕਾਂ ਤੇ ਧਰਮ ਗ੍ਰੰਥ ਵਾਚਣ ਦਾ ਮੌਕਾ ਮਿਲਿਆ ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਲਿਖਿਆ ਵੀ ਕੁਝ ਨਾ ਕੁਛਾ ਕਰ ਚੈਨ ਜ਼ਰੂਰ ਪ੍ਰਗਟ ਹੁੰਦੇ ਨੇ ਗੁਰੂਗੰਗਰ ਦਾਸ ਜੀ ਮਹਾਰਾਜ ਦੇ ਖਰੀਦਾਰ ਵਿੱਚ ਇੱਕ ਬ੍ਰਾਹਮਣ ਨੇ ਦਰਸ਼ਨ ਕੀਤੇ ਕਹਰਾ ਚ ਪਦਮ ਸੀ ਤੇ ਮੱਥਾ ਟੇਕਣ ਲੱਗ ਪਿਆ ਸਾਲਕੰਢੀ ਦੇ ਪੁਰਖਾ ਤੂੰ ਬ੍ਰਾਹਮਣ ਬ੍ਰਹਮ ਹੋ ਕੇ ਕਿਉਂ ਤੂੰ ਜਹਵਤ ਕੋ ਤਾਂ ਮੈਂ ਮੱਥਾ ਟੇਕਦਾ ਬ੍ਰਾਹਮਣ ਕੰਨ ਦਾ ਮਹਾਰਾਜ ਫੜੇ ਚਰਨਾਂ ਵਿੱਚ ਪਦਮ ਇਤਿਹਾਸ ਕੰਨ ਦੇ ਫੜੇ ਚਰਨਾਂ ਵਿੱਚ ਪਦਮ ਤਾਂ ਇਹ ਜਿਹੜਾ ਪਦਮ ਹੈ ਇਹ ਕਿਸੇ ਬ੍ਰਹਮ ਗਿਆਨੀ ਦੇ ਚਰਨਾਂ ਚੋਂ ਕਿਸੇ ਕਰਮ ਖੰਡ ਤੱਕ ਪਹੁੰਚੇ ਰਹੇ ਮਹਾਪੁਰਸ਼ ਦੇ ਕਦਮਾਂ ਚੋਂ ਦੇ ਇਤਿਹਾਸ ਕੰਨ ਦੇ ਪਦਮ ਸ੍ਰੀ ਕ੍ਰਿਸ਼ਨ ਦੇ ਚਰਨਾਂ ਚ ਵਿੱਚ ਹੀ ਭਾਈ ਗੁਰਦਾਸ ਜੀ ਨੇ ਤੋ ਜਦਾ ਜ਼ਿਕਰ ਵੀ ਕੀਤਾ ਹੈ। ਪਾਈ ਸਾਹਿਬ ਕਹਿੰਦੇ ਨੇ ਚਰਨ ਕਮਲ ਵਿੱਚ ਪਦਮ ਹੈ ਝਿਲ ਮੇ ਝਮਕੇ ਵਾਂਗੂ ਤਾਰੇ ਜਾ ਸੁਤੋ ਪਰਮਾ ਸੁੱਚੇ ਗੋਲੇ ਉਂਪਰ ਤੈਰ ਫਸਾਰੇ ਚਰਨ ਕਮਲ ਵਿੱਚ ਪਦਮ ਹੈ ਝਿਲ ਮੇ ਝਮਕੇ ਵਾਂਗੂ ਤਾਰੇ ਕਰਮਖੰਡ ਦੀ ਗੱਲ ਨੇ ਥੋੜੇ ਸਾਹਮਣੇ ਰਤਵੇਂ ਦੇ ਕੁਛ ਨਾ ਕੁਛ ਚਕਰ ਚੇ ਬਲ ਬਟਉਂਦੇ। ਪ੍ਰਭਾ ਯਾਹ ਦੀ ਕਥਾ ਦਵੇਚਾ ਪਤੇ ਇਹ ਕਿ ਸੰਤ ਸਿੰਘ ਮਸਕੀਨ ਜੀ ਜਿਹੜੇ ਦੋ ਮੰਤਰਾਂ ਦੇ ਬਾਅਦ ਦੇ ਦਾਸ ਸੇ ਪਏ ਨੇ ਇੱਕ ਮੂਲ ਮੰਤਰ ਹੈ ਤੇ ਦੂਸਰਾ ਗੁਰੂ ਮੰਤਰ ਹੈ ਕਿ ਜੇ ਜਦੋਂ ਇਨਸਾਨ ਸਵੇਰ ਅੰਮ੍ਰਿਤ ਵਕਤ ਉੱਠ ਕੇ ਇਹਰਾ ਜਾਪ ਕਰੇਗਾ ਤੇ ਸਾਂਝੀ ਜ਼ਿੰਦਗੀ ਦੇ ਸਾਰੇ ਗੁਨਾਹ ਮਾਫ ਹੋਈਏਗੇ ਤੇ ਸਾਂਝੀ ਜ਼ਿੰਦਗੀ ਦੇ ਵਿੱਚ ਸਕੂਨ ਤੇ ਚੈਨ ਹੀ ਆਈਏਗਾ ਬਹੁਤ ਹੀ ਸ਼ਾਨਦਾਰ ਕਥਾ ਸੀ ਵੀਰ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ ਕਰਕੇ ਮੈਨੂੰ ਰਾਜ਼ੀ ਜ਼ਰੂਰ ਲਾਜ਼ਮੀ ਕਰਿਓ ਆਪਣਾ ਅਕੇ ਟੈਸਟਾ ਖਿਆਲ ਰੱਖਿਆ